ਕਰ ਮਨ ਮੋਰ। ਗੁਰੂ ਗੁਰੂ ਗੁਰ ਕਰ ਮਨ ਮੋਰ। ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ, ਮੈਂ ਨਾਹੀ ਹੋਰ। ਗੁਰੂ ਗੁਰੂ ਗੁਰ ਕਰ ਮਨ ਮੋਰ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜਾ 350 ਸਾਲਾਂ ਸਮਸਤਰ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਆਪ ਜੀ ਸਭ ਸੰਗਤਾਂ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਸ਼ਰਦਾਈਆਂ ਦੇ ਲੰਗਰ ਬਾਬਾ ਹਰੀ ਸਿੰਘ ਜੀ ਹੁਣਾਂ ਵੱਲੋਂ ਚੱਲ ਰਹੇ ਆ ਜੀ। ਗੁਰਦੁਆਰਾ ਫਲਾਈ ਸਾਹਿਬ ਵੱਲੋਂ ਦਾਸੜਿਆਂ ਵੱਲੋਂ ਲੰਗਰ ਪ੍ਰਸ਼ਾਦਾ ਚੱਲ ਰਿਹਾ ਜੀ ਕਾਹਨੂੰਵਾਨ ਰੋਡ ਤੇ। ਆਪ ਸਾਰੀਆਂ ਸੰਗਤਾਂ ਨੂੰ ਆਏ ਨਗਰ ਕੀਰਤਨ ਦੀ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਨੂੰ ਲੱਖ ਲੱਖ ਵਧਾਈ ਹੋਏ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਸਾਰੀ ਫੌਜ ਤੇ ਆਪਣੇ ਸ਼ਰਦਾਈਆਂ ਦੇ ਲੰਗਰ ਚੱਲਦੇ ਆ। ਬਾਬਾ ਦਲੇਰ ਸਿੰਘ ਹੋਣਾਂ ਨੇ ਲੰਗਰ ਲਾਏ ਆ ਤੇ ਦਾਲ ਫੁਲਕੇ ਦੇ, ਤੇ ਸੰਗਤ ਜਿਹੜੀ ਆ ਉਹ ਨਾਲੇ ਸੇਵਾ ਕਰ ਰਹੀ ਹੈ, ਨਾਲੇ ਖੁਸ਼ੀਆਂ ਲੈ ਰਹੀ ਹੈ ਮਹਾਰਾਜ ਦੀਆਂ। ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।